ਨਸ਼ੇ ਦੇ کاروبار ਕਰਨ ਵਾਲਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਔਰ ਅਮਰਸਕ ਕਮਿਸ਼ਨਰਟ ਵਿੱਚ ਖਾਸ ਤੌਰ ਤੇ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਕਮਿਸ਼ਨਰ ਸਾਹਿਬ ਵੱਲੋਂ ਸਖਤ ਦਸ਼ਰ ਦੇ ਦਿੱਤੇ ਹੋਏ ਨੇ ਔਰ ਇਹਦੀ ਲੜੀ ਵਿੱਚ ਐਸ ਐਚਓ ਡੀ ਡਿਵੀਜ਼ਨ ਰਕੇਸ਼ ਕੁਮਾਰ ਇਹਨਾਂ ਨੇ ਇੱਕ ਦੋਸ਼ੀ ਸਜੀਤ ਸਿੰਘ ਸਜੀਤ ਸਿੰਘ ਬਲਸਚੰਦਰ ਦਾ ਹੈਗਾ ਉਹਨੂੰ ਫੜਨ ਚ ਕਾਮਯਾਬੀ ਹਾਸਲ ਕੀਤੀ ਹੈ ਔਰ 1 ਕਿਲੋ 12 ਗ੍ਰਾਮ ਹੈਰੋਇਨ ਤੋਂ ਬਰਾਮਦ ਹੋਈ ਹੈ ਮੋਰ ਜੇ ਸਿਸਮੰਚ 12 ਨੰਬਰ ਮਕਦਮਾ 1035 ਦਰਜ ਕੀਤਾ ਸੀ ਔਰ ਇਹ ਜਿਹੜਾ ਦੋਸ਼ੀ ਹੈਗਾ 50 ਰੋਡਵੇ ਵਰਕਸ਼ਾਪ ਜੋ ਲਕੜ ਮੰਡੀ ਦੇ ਨੇੜੇ ਏਰੀਆ ਚ ਫੜਿਆ ਗਿਆ ਸੀਗਾ ਔਰ ਇਹ ਜਿਹੜੀ ਕਾਮਯਾਬੀ ਹੋਈ ਹੈ ਔਰ ਬੜੀ ਐ ਐਡੀਸੀ ਵੀ ਵਿਸ਼ਾਲਜੀਤ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਬੜਾ ਸ਼ਲਾਘਾਯੋਗ ਕੰਮ ਕੀਤਾ ਹੈਗਾ ਬਾਕੀ ਇਹ ਜਿਹੜੀ ਮਹਮ ਹੈਗੀ ਹੈ ਨਸ਼ਿਆਂ ਦੇ ਖਲਾਫ ਮਾਨ ਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਕੋਲਰ ਜਿਹੜੇ ਤੇ ਸ਼ਾਂਤੀ ਤਾਂ ਚੱਲ ਰਹੀ ਹੈ ਉਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੇ